ਪਹਿਲਾਂ ਏਜੰਟ ਤੋਂ 10,000 ਰੁਪਏ ਮੰਗਣ ਦਾ ਪਰਚਾ, ਫਿਰ ਚੈਨੀ ਚੋਰੀ ਦਾ ਪਰਚਾ ਤੇ ਹੁਣ ਤੱਕ ਤਕਰੀਬਨ ਚਾਰ ਪਰਚੇ ਜਿਸ ਭਾਨਾ ਸਿੱਧੂ ਤੇ ਪੈ ਚੁੱਕੇ ਨੇ। ਉਹ ਭਾਨਾ ਸਿੱਧੂ ਇੰਨਾ ਜ਼ਿਆਦਾ ਮਸ਼ਹੂਰ ਕਿੱਦਾਂ ਹੋਇਆ, ਉਹਦੇ ਪਰਿਵਾਰ 'ਚ ਕੌਣ-ਕੌਣ ਹੈ, ਕਿੰਨੀਆਂ ਕਾਰਾਂ ਨੇ, ਕਿੰਨੀ ਜ਼ਮੀਨ ਦਾ ਮਾਲਕ ਹੈ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀਡੀਓ 'ਚ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਨਾ ਸਿੱਧੂ ਦੇ ਅਸਲ ਨਾਮ ਬਾਰੇ। ਤੁਹਾਨੂੰ ਦੱਸ ਦਈਏ, ਭਾਨੇ ਸਿੱਧੂ ਦੇ ਪਰਿਵਾਰ ਨੇ ਉਸ ਦਾ ਨਾਮ ਭਗਵਾਨ ਸਿੰਘ ਰੱਖਿਆ ਸੀ ਤੇ ਇਹਨਾਂ ਦਾ ਜਨਮ ਬਰਨਾਲਾ ਦੇ ਪਿੰਡ ਕੋਟਦੁੰਨਾ ਦੇ ਇੱਕ ਆਮ ਜਿਹੇ ਜ਼ਿਮੀਂਦਾਰ ਪਰਿਵਾਰ 'ਚ ਹੋਇਆ ਤੇ ਇੱਥੇ ਹੀ ਭਾਨਾ ਸਿੱਧੂ ਨੇ ਬੜੀ ਮਿਹਨਤ ਨਾਲ ਟਿੱਬਿਆਂ ਵਾਲੀ ਬੰਜਰ ਜ਼ਮੀਨ ਨੂੰ ਵਾਹੀਯੋਗ ਬਣਾਇਆ। ਭਾਨੇ ਦੇ ਪਿਤਾ ਦਾ ਨਾਮ ਸੀ ਸਰਦਾਰ ਬਿੱਕਰ ਸਿੰਘ, ਜੋ ਕਿ ਹੈਂਡੀਕੈਪਡ ਸੀ ਤੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਭਾਨੇ ਸਿੱਧੂ ਦੀਆਂ ਦੋ ਵੱਡੀਆਂ ਭੈਣਾਂ ਤੇ ਇੱਕ ਛੋਟਾ ਭਰਾ ਹੈ, ਯਾਨੀ ਕੁੱਲ ਮਿਲਾ ਕੇ ਭਾਨਾ ਸਿੱਧੂ ਹੋਰੀਂ ਚਾਰ ਭੈਣ ਭਰਾ ਨੇ। ਤੁਹਾਨੂੰ ਦੱਸ ਦਈਏ, ਭਾਨਾ ਸਿੱਧੂ ਦੀ ਮਾਂ ਨੂੰ ਕੈਂਸਰ ਸੀ ਤੇ ਪਿਤਾ ਨੂੰ ਨਸ਼ੇ ਦੀ ਆਦਤ ਸੀ ਤੇ ਭੈਣਾਂ ਦੇ ਵਿਆਹ ਦੀ ਜੋ ਜ਼ਿੰਮੇਵਾਰੀ ਸੀ, ਇਹਨਾਂ ਚੀਜ਼ਾਂ ਨੇ ਭਾਨੇ ਸਿੱਧੂ ਨੂੰ ਹਾਲਾਤਾਂ ਦੇ ਨਾਲ ਲੜਨਾ ਸਿਖਾਇਆ। ਭਾਨੇ ਸਿੱਧੂ ਨੂੰ ਕਿਸਾਨੀ ਤੇ ਖੇਤੀ ਦੀ ਸ਼ੁਰੂ ਤੋਂ ਹੀ ਬੜੀ ਜ਼ਿਆਦਾ ਨੌਲੇਜ ਸੀ, ਕਿਉਂਕਿ 10 ਸਾਲਾਂ ਦੀ ਉਮਰ ਤੋਂ ਹੀ ਉਹ ਖੇਤੀ ਨਾਲ ਜੁੜ ਚੁੱਕੇ ਸੀ ਤੇ ਉੱਤੋਂ ਇਹਨਾਂ ਦੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ, ਜੋ ਕਿ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਰਹੇ ਸੀ ਤੇ ਉਹਨਾਂ ਨੇ ਵੀ ਆਪਣੀ ਸਾਰੀ ਜ਼ਿੰਦਗੀ ਕਿਸਾਨੀ ਦੇ ਲੇਖੇ ਹੀ ਲਾ ਦਿੱਤੀ ਸੀ। ਤੇ ਜੇ ਗੱਲ ਕਰੀਏ ਭਾਨਾ ਸਿੱਧੂ ਦੇ ਮਸ਼ਹੂਰ ਹੋਣ ਦੇ ਬਾਰੇ 'ਚ, ਤਾਂ ਸਾਲ 2014 'ਚ ਉਹਨਾਂ ਨੇ ਆਪਣੇ ਇੱਕ ਪਿੰਡ ਦੇ ਮੁੰਡੇ ਹਰਜਿੰਦਰ ਸਿੰਘ, ਜਿਸ ਨੂੰ ਤੁਸੀਂ ਪ੍ਰੋਡਿਊਸਰ DXX ਦੇ ਨਾਮ ਤੋਂ ਵੀ ਜਾਣਦੇ ਹੋ, ਉਹਦੇ ਨਾਲ ਭਾਨਾ ਸਿੱਧੂ ਨੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਹੌਲੀ-ਹੌਲੀ ਜਦੋਂ YouTube ਤੇ ਇਹਨਾਂ ਨੂੰ ਲੋਕਾਂ ਵੱਲੋਂ ਪਸੰਦ ਕੀਤਾ ਜਾਣ ਲੱਗਾ ਤੇ ਉੱਥੋਂ ਹੀ ਭਾਨਾ ਸਿੱਧੂ ਕਾਫੀ ਜ਼ਿਆਦਾ ਮਸ਼ਹੂਰ ਹੋ ਗਏ। ਪਰ ਕੁਝ ਸਮਾਂ ਬਾਅਦ ਹੀ ਭਾਨਾ ਸਿੱਧੂ ਤੇ ਪ੍ਰੋਡਿਊਸਰ DXX ਵੱਖਰੇ ਹੋ ਜਾਂਦੇ ਨੇ ਤੇ ਸੋਸ਼ਲ ਮੀਡੀਆ ਤੇ ਭਾਨਾ ਸਿੱਧੂ ਦਾ ਇੰਨਾ ਨਾਮ ਬਣ ਗਿਆ ਕਿ ਸੋਸ਼ਲ ਮੀਡੀਆ ਦੀ ਕਮਾਈ ਤੋਂ ਹੀ ਭਾਨਾ ਸਿੱਧੂ ਨੇ ਵਧੀਆ ਕੋਠੀ ਪਾਈ, ਵੱਡੀ ਸਕਾਰਪੀਓ ਗੱਡੀ ਲਈ ਤੇ ਏਦਾਂ ਹੀ ਸੋਸ਼ਲ ਮੀਡੀਆ ਨੇ ਭਾਨੇ ਸਿੱਧੂ ਨੂੰ ਦੌਲਤ, ਸ਼ੋਹਰਤ ਤੇ ਮਸ਼ਹੂਰੀ ਤਿੰਨੇ ਚੀਜ਼ਾਂ ਇਕੱਠੀਆਂ ਦਿੱਤੀਆਂ। ਤੇ ਇਸ ਤੋਂ ਬਾਅਦ ਭਾਨਾ ਸਿੱਧੂ ਦਿੱਲੀ 'ਚ ਜਦੋਂ ਕਿਸਾਨ ਅੰਦੋਲਨ ਚੱਲਿਆ ਤਾਂ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਭਾਨਾ ਸਿੱਧੂ ਨੇ ਉਸ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਉਸ ਤੋਂ ਬਾਅਦ ਜਿੱਥੇ ਵੀ ਕਿਧਰੇ ਪੰਜਾਬ ਦੇ ਹੱਕਾਂ ਦੀ ਗੱਲ ਹੋਈ ਤਾਂ ਭਾਨਾ ਸਿੱਧੂ ਨੇ ਹਰ ਥਾਂ ਤੇ ਜਾ ਕੇ ਆਵਾਜ਼ ਬੁਲੰਦ ਕੀਤੀ ਤੇ ਜੋ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਵਾਲਾ ਵੱਡਾ ਕੰਮ ਜੋ ਭਾਨਾ ਸਿੱਧੂ ਕਰ ਰਹੇ ਸੀ, ਉਸ ਦੇ ਚੱਲਦੇ ਹੀ ਭਾਨਾ ਸਿੱਧੂ ਦੀ 20 ਜਨਵਰੀ ਨੂੰ ਗ੍ਰਿਫਤਾਰੀ ਹੋ ਜਾਂਦੀ ਏ ਤੇ ਹੁਣ ਤੱਕ ਭਾਨਾ ਸਿੱਧੂ ਤੇ ਚਾਰ ਪਰਚੇ ਹੋ ਗਏ ਨੇ। ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।